ਥੋੜਾ ਜਿਹਾ ਤੁਸੀਂ ਇੱਧਰ ਨੂੰ ਘੁੰਮ ਜਾਓ, ਫੇਸ ਆ ਜਾਏਗਾ ਤੁਹਾਡਾ।
ਕੋਈ ਨਹੀਂ, ਲਓ, ਮੈਂ ਇੱਥੇ ਹੋ ਜਾਣਾ ਜੀ। ਹਾਂ, ਹੁਣ ਠੀਕ ਹੈ ਜੀ?
ਹਾਂਜੀ।
ਅੱਛਾ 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 ਜੀ।
ਵੀਰੇ ਆਜੋ ਕਰਾ ਲਈ। ਬਿੰਨੂ ਢਿੱਲੋਂ ਜੀ, ਅੱਜ ਕੈਂਪ ਲੱਗ ਰਿਹਾ ਧੂਰੀ ਦੇ ਵਿੱਚ, ਕਿਵੇਂ ਲੱਗ ਰਿਹਾ ਜੀ? ਸੰਸਥਾਵਾਂ ਜਿਹੜੀਆਂ ਕੰਮ ਕਰ ਰਹੀਆਂ ਨੇ।
ਬਹੁਤ ਜ਼ਿਆਦਾ ਵੱਡਾ ਉਪਰਾਲਾ ਜੀ ਸਰਦਾਰ ਕੁਲਵੰਤ ਸਿੰਘ ਧਾਲੀਵਾਲ ਹੋਣਾਂ ਦਾ, ਜਿਨ੍ਹਾਂ ਨੇ ਸਾਡੇ ਇਲਾਕੇ 'ਚ ਆ ਕੇ ਕੈਂਪ ਲਾਇਆ, ਔਰ ਸਰਵਿੱਤਕਾਰੀ ਵਿੱਦਿਆ ਮੰਦਿਰ ਹੈ ਜਿਹੜਾ, ਇਹਨਾਂ ਦੀ ਇੰਟਾਇਰ ਟੀਮ ਦਾ ਬਹੁਤ ਬਹੁਤ ਧੰਨਵਾਦ, ਸਾਰੀ ਫੈਕਲਟੀ ਦਾ। ਸਪੈਸ਼ਲ ਤੌਰ ਤੇ ਸਰਬਪ੍ਰਿਆ ਅਤਰੀ ਜੀ, ਜਿਹਨੂੰ ਅਸੀਂ ਬਾਂਕੇ ਵੀਰ ਦੇ ਨਾਂ ਨਾਲ ਜਾਣਦੇ ਹਾਂ, ਤੇ ਹਾਂਜੀ, ਮੈਂ ਕਰਦਾ ਤੇ ਬਾਈ ਓਸ਼ੋ ਜੀ ਦਾ, ਜਿਨ੍ਹਾਂ ਦੇ ਸਦਕਾ ਇਹ ਕੈਂਪ ਇੱਥੇ ਲਾ ਸਕੇ ਹਾਂ ਅਸੀਂ। ਸੋ ਸਾਰਿਆਂ ਨੂੰ ਬੇਨਤੀ ਹੈ ਜੀ ਵੀ ਹੁੰਮ ਹੁਮਾ ਕੇ ਤੋਂ ਡਰੋ ਨਾ, ਹੁੰਮ ਹੁਮਾ ਕੇ ਇਹਦੇ ਵਿੱਚ ਪਾਰਟਿਸਿਪੇਟ ਕਰੋ ਤੇ ਆਪਾਂ ਇਹਨਾਂ ਚੀਜ਼ਾਂ ਤੋਂ ਅਵੇਅਰ ਹੋਈਏ।
ਸਰ, ਇਹ ਟੀਮ ਪੂਰੀ ਪਿੰਡਾਂ ਪਿੰਡਾਂ ਦੇ ਵਿੱਚ ਪਹੁੰਚ ਰਹੀ ਹੈ, ਕਿਵੇਂ ਲੱਗ ਰਿਹਾ ਵੀ ਇਹ ਪਿੰਡਾਂ ਦੇ ਵਿੱਚ?
ਬਹੁਤ ਵਧੀਆ ਗੱਲ ਹੈ ਯਾਰ, ਅਵੇਅਰ ਹੋਣਾ ਚਾਹੀਦਾ। ਆਪਾਂ ਕੈਂਸਰ ਦੀ ਭਰੀ ਟ੍ਰੇਨ ਜਾਂਦੀ ਸੀ ਪਹਿਲਾਂ, ਦੇਖ ਲਓ ਇੱਥੋਂ ਬਠਿੰਡੇ ਤੋਂ, ਹਨਾ, ਤਾਂ ਹੁਣ ਉਹ ਸਾਰਾ ਲੈਸ ਹੋਇਆ, ਕਿਉਂਕਿ ਜਦੋਂ ਅਰਲੀ ਸਟੇਜ ਦੇ ਵਿੱਚ ਇਹ ਡਿਟੈਕਟ ਹੋ ਜਾਂਦਾ ਨਾ, ਇਹਦਾ ਇਹ ਕਿਉਰੇਬਲ ਹੈਗਾ, ਫਿਰ ਇਹਦਾ ਇਲਾਜ ਹੈਗਾ। ਸੋ ਆਪਾਂ ਕਿਹੜੀ ਡਰਦੇ ਕਰਾਉਂਦੇ ਨਹੀਂ ਚੈੱਕ ਵੀ ਨਾਮੁਰਾਦ ਬਿਮਾਰੀ ਹੈ ਕਿਤੇ ਨਿਕਲ ਨਾ ਆਵੇ। ਇਸ ਕਰਕੇ ਜ਼ਰੂਰੀ ਹੈ ਵੀ ਸਾਰਿਆਂ ਨੂੰ, ਸਾਡੇ ਮਾਤਾਵਾਂ, ਭੈਣਾਂ, ਬੱਚੇ, ਬਜ਼ੁਰਗ, ਸਾਰਿਆਂ ਨੂੰ ਬੇਨਤੀ ਹੈ ਹੱਥ ਬੰਨ੍ਹ ਕੇ, ਜਿੱਥੇ ਵੀ ਕਿਤੇ ਕੈਂਪ ਲੱਗਦਾ ਕੈਂਸਰ ਦਾ, ਜਾ ਕੇ ਇਹ ਚੈੱਕਅਪ ਜ਼ਰੂਰ ਕਰੋ।
ਸਰ, ਕੁਝ ਲੋਕ ਡਰਦੇ ਨੇ ਹਾਲੇ ਵੀ ਕੈਂਪ ਤੋਂ।
ਮੈਂ ਉਹੀ ਦੱਸ ਕੇ ਹਟਿਆ ਵੀਰੇ, ਡਰਦੇ ਨੇ, ਡਰਨਾ ਨਹੀਂ ਹੈਗਾ, ਤੂੰ ਕਰਾਓ ਇਹਨੂੰ ਚੈੱਕਅਪ।
ਠੀਕ ਹੈ ਵੀਰ ਜੀ।
ਉਚੇਚੇ ਤੌਰ ਤੇ ਸਰਦਾਰ ਕੁਲਵੰਤ ਸਿੰਘ ਧਾਲੀਵਾਲ, ਜਿਹੜੇ ਸਪੈਸ਼ਲ ਤੌਰ ਤੇ ਇੰਗਲੈਂਡ ਤੋਂ ਸਾਡੇ ਧੂਰੀ ਵਿਖੇ, ਮੇਰਾ ਪਿੰਡ ਹੈ ਧੂਰੀ ਜੀ, ਅੱਜ ਇੱਥੇ ਕੈਂਪ ਲਾਉਣ ਆਏ ਨੇ ਕੈਂਸਰ ਅਵੇਅਰਨੈਸ ਦਾ। ਸੋ ਵਰਲਡ ਕੇਅਰ ਕੈਂਸਰ, ਜਿਹੜਾ ਵਰਲਡ ਕੈਂਸਰ ਕੇਅਰ ਇਹਨਾਂ ਦਾ ਸੰਸਥਾ ਹੈਗੀ ਹੈ ਜੀ, ਉਹ ਸਾਰੇ ਮੁਲਕਾਂ ਦੇ ਵਿੱਚ, ਸਾਰੀ ਤਮਾਮ ਦੁਨੀਆ ਦੇ ਵਿੱਚ ਕੈਂਪ ਲਾਉਂਦੀ ਹੈ। ਸੋ ਮੈਂ ਜਿੰਨੇ ਸਾਡੇ ਸਪੈਸ਼ਲ ਤੌਰ ਤੇ, ਕਿਉਂਕਿ ਕਿਤੋਂ ਫੰਡਿੰਗ ਫੁੰਡਿੰਗ ਨਹੀਂ ਆਉਂਦੀ, ਇਹ ਨਿਰਸਵਾਰਥ ਸੇਵਾ ਕਰਦੇ ਆ। ਸੋ ਮੈਂ ਸਾਰਿਆਂ ਨੂੰ ਬੇਨਤੀ ਕਰਦਾ, ਜਿੰਨੇ ਸਾਡੇ NRI ਭਰਾ ਨੇ, ਘੱਟੋ ਘੱਟ ਆਪਦਾ ਕਸਬਾ, ਆਪਦਾ ਪਿੰਡ, ਆਪਦਾ ਜਿਹੜਾ ਜਿੱਥੇ ਜੱਦੀ ਤੁਸੀਂ ਰਹੇ ਹੋ, ਜਿੱਥੋਂ ਦਾ ਤੁਹਾਡੇ, ਜਿੱਥੋਂ ਵਸਨੀਕ, ਜਿਹੜੇ ਪਿੰਡ ਬੱਚੇ ਆਪਾਂ ਸੋਚਦੇ ਹਾਂ ਪੰਜਾਬ ਬਾਰੇ ਵੀ ਆਪਾਂ ਸਾਡਾ ਪਿੰਡ ਇਦਾਂ ਦਾ ਹੋਵੇ, ਉਦਾਂ ਦਾ ਹੋਵੇ, ਸੋ ਘੱਟੋ ਘੱਟ ਆਪਦਾ ਇੱਕ ਪਿੰਡ ਤਾਂ ਅਡਾਪਟ ਕਰ ਲਓ, ਉੱਥੇ ਜਾ ਕੇ ਆਪਾਂ ਅਵੇਅਰ ਕਰੀਏ, ਆਪਣੇ ਆਲੇ ਦੁਆਲੇ ਨੂੰ ਤੰਦਰੁਸਤ ਰੱਖੀਏ, ਕਿਉਂਕਿ ਸਾਡੀਆਂ ਭੈਣਾਂ, ਮਾਤਾਵਾਂ, ਬੱਚੇ, ਬਜ਼ੁਰਗ ਡਰਦੇ ਆ ਹਜੇ ਤੱਕ ਵੀ ਚੈੱਕਅਪ ਕਰਾਉਣ ਤੋਂ, ਕਿਤੇ ਨਾਮੁਰਾਦ ਬਿਮਾਰੀ ਸਾਡੇ ਘਰੇ ਨਿਕਲ ਨਾ ਆਵੇ। ਪਰ ਜੇ ਧਾਲੀਵਾਲ ਸਾਹਿਬ ਉਹਨਾਂ ਦਾ ਕਹਿਣਾ ਵੀ ਜਦੋਂ ਇਹ ਅਰਲੀ ਸਟੇਜ ਦੇ ਉੱਤੇ ਜੋ ਡਿਟੈਕਟ ਹੋ ਜਾਏ ਨਾ, ਜਿੱਥੇ ਜਿੱਥੇ ਬੱਸਾਂ ਭੇਜਦੇ ਆ, ਦੇਖੋ 5-7 ਕਰੋੜ ਦਾ ਇਹ ਸਮਾਨ ਸੜਕਾਂ ਤੇ ਚੱਕੀ ਫਿਰਦੇ ਆ, ਹਨਾ, ਆਪਣੇ ਹਸਪੀਟਲਾਂ ਦੀ, ਹਸਪੀਟਲ ਜਿਹੜੇ ਘੱਟ ਹੈਗੇ ਆ ਪੰਜਾਬ ਦੇ ਵਿੱਚ। ਸੋ ਮੈਂ ਬਹੁਤ ਤੁਹਾਡਾ ਧੰਨਵਾਦ ਕਰਦਾ ਜੀ। ਆਪਾਂ ਵੱਧੋ ਵੱਧ ਇਹ ਆਲੇ ਦੁਆਲੇ ਸਾਰੇ ਇਲਾਕੇ ਨੂੰ ਜਾਗਰੂਕ ਕਰੀਏ, ਜਿੱਥੇ ਜਿੱਥੇ ਸਾਡੇ ਭੈਣ, ਬੱਚੇ, ਬਜ਼ੁਰਗ, ਜੇ ਕਿਤੇ ਵੀ ਤੁਹਾਨੂੰ ਲੱਗਦਾ ਕਿਤੇ ਫਿੰਸੀ ਹੁੰਦੀ ਹੈ ਜਾਂ ਵੈਸੇ ਵੀ ਇਹਦਾ ਚੈੱਕਅਪ ਕਰਾ ਲੈਣਾ ਚਾਹੀਦਾ। ਇਹ ਤੋਂ ਡਰਨ ਦੀ ਲੋੜ ਨਹੀਂ, ਕਿਉਂਕਿ ਕਿਉਰੇਬਲ ਹੈਗਾ, ਅਰਲੀ ਸਟੇਜ ਦੇ ਉੱਤੇ ਕਿਉਰੇਬਲ ਹੈਗਾ। ਸੋ ਧਾਲੀਵਾਲ ਸਾਹਿਬ, ਤੁਹਾਡਾ ਫੇਰ ਦਿਲੋਂ ਬਹੁਤ ਧੰਨਵਾਦ।
Thank you ਜੀ।
ਤੁਸੀਂ ਬਹੁਤ ਨੇਕ ਕੰਮ ਕਰ ਰਹੇ ਹੋ, ਵਾਹਿਗੁਰੂ ਤੁਹਾਨੂੰ ਚੜ੍ਹਦੀਆਂ ਕਲਾ 'ਚ ਰੱਖਣ। ਔਰ ਜਿਵੇਂ ਇਹਨਾਂ ਦੀ ਬੜੀ ਵਧੀਆ ਚੀਜ਼ ਹੈ ਵੀ ਤੁਸੀਂ ਜਿਹੜੇ ਆਪਾਂ ਦਾਨ ਪੁੰਨ ਕਰਦੇ ਫਿਰਦੇ ਆ ਨਾ, ਦਵਾਈਆਂ ਦਾ ਦਾਨ ਕਰੋ। ਕੋਈ ਆਲੇ ਦੁਆਲੇ ਦੁਖੀ ਹੈ, ਉਹਨੂੰ ਉਹਦਾ ਇਲਾਜ ਕਰਵਾ ਦਿਓ। ਸੋ ਮੈਂ ਇੱਕ ਵਾਰੀ ਫੇਰ ਬੇਨਤੀ ਕਰਦਾ, ਜਿੱਥੇ ਜਿੱਥੇ ਵੀ ਇਹਨਾਂ ਦਾ ਕੈਂਪ ਲੱਗਦਾ, ਸਾਡੇ ਜਿਵੇਂ ਬੁਗਰੇ ਸੀਗਾ, ਅੱਜ ਧੂਰੀ ਵਿਖੇ ਸਪੈਸ਼ਲ ਤੌਰ ਤੇ ਆਏ ਨੇ, ਇਹਨਾਂ ਦਾ ਬਹੁਤ ਧੰਨਵਾਦ। ਜਿੱਥੇ ਵੀ ਤੁਹਾਡੇ ਇਲਾਕੇ ਦੇ ਵਿੱਚ ਨੇੜੇ ਤੇੜੇ ਕਿਤੇ ਕੈਂਪ ਲੱਗਦਾ ਨਾ, ਉੱਥੇ ਹੁੰਮ ਹੁਮਾ ਕੇ ਆਲੇ ਦੁਆਲੇ ਆਪਾਂ ਸਾਰੇ ਲੋਕ, ਸਾਡੇ ਭੈਣ ਭਰਾ, ਬਜ਼ੁਰਗ, ਰੋਟੀ ਪਾਣੀ ਤਾਂ ਆਪਣੇ ਚੱਲੀ ਜਾਣਾ ਆਲੇ ਦੁਆਲੇ, ਪਰ ਉੱਥੇ ਜਾ ਕੇ ਇੱਕ ਵਾਰੀ ਚੈੱਕਅਪ ਜ਼ਰੂਰ ਕਰਾ ਲਓ। Thank you so much.
Thank you ਜੀ। ਸਾਡੇ ਲਈ ਜ਼ਿਆਦਾ ਜਾਣਕਾਰੀ ਲੈਣੀ ਹੈ, worldcancercare.co.in, ਅਸੀਂ ਤੁਹਾਡੀ ਸੇਵਾ 'ਚ ਹਾਜ਼ਰ ਹਾਂ। ਕੱਲਾ ਕੱਲਾ ਪਿੰਡ ਚੈੱਕਅਪ ਕਰਾਂਗੇ ਅਸੀਂ ਪੰਜਾਬ ਗਵਰਨਮੈਂਟ ਨਾਲ ਮੋਢੇ ਨਾਲ ਮੋਢਾ ਜੋੜ ਕੇ। ਸਾਡੀ ਪੂਰੀ ਕੋਸ਼ਿਸ਼ ਹੈ ਵੀ ਕਿਸੇ ਮਾਂ ਭੈਣ ਦੀ ਜ਼ਿੰਦਗੀ ਜਾਈ ਨਾ ਜਾਵੇ। ਐਂਡ ਵਰਲਡ ਕੈਂਸਰ ਪੂਰੀ ਕਮਿਟਡ ਹੈ ਜੀ। 12,783 ਪਿੰਡ ਹੈ, 11,000 ਅਸੀਂ ਚੈੱਕਅਪ ਕਰ ਚੁੱਕੇ ਹਾਂ, ਡੇਢ ਦੋ ਸਾਲ 'ਚ ਕਰ ਦਿਆਂਗੇ, ਠੀਕ ਹੈ। ਅੱਜ ਅਸੀਂ 8 ਕਿਸਮ ਦਾ ਕੈਂਸਰ ਟੈਸਟ ਕਰ ਰਹੇ ਹਾਂ ਧੂਰੀ 'ਚ।
ਕੀ ਬਾਤ!
ਜਿੰਨੇ ਟੈਸਟ ਵਰਲਡ ਕੈਂਸਰ ਨੇ ਅੱਜ ਕਰ ਦਿੰਦੇ ਆ, ਸਾਨੂੰ ਜਿੰਨੇ ਮਰਜ਼ੀ ਭਾਵੇਂ 10 ਪਿੰਡ ਇਕੱਠੇ ਕਰ ਦਿਓ।
ਸਹੀ ਹੈ ਜੀ।
ਅਸੀਂ ਕਈ ਵਾਰੀ ਓਨੇ ਟੈਸਟ ਕਰ ਦਿੰਦੇ ਹਾਂ ਇੱਕ ਦਿਨ 'ਚ, ਸਾਰੇ ਪੰਜਾਬ 'ਚ ਨਹੀਂ ਓਨੇ ਹੋਏ ਜਿੰਨੇ ਅਸੀਂ ਧੂਰੀ 'ਚ ਕਰ ਸਕਦੇ ਹਾਂ। ਸਾਡੇ ਕੋਲ ਲੋਕਾਂ ਦੀ ਘਾਟ ਹੈ। ਮੈਂ ਆ ਮੇਰੀ ਗੱਲ ਦਾ ਗੁੱਸਾ ਨਹੀਂ ਕਰਨਾ, ਤੁਸੀਂ ਲੀਡਰਾਂ ਦੀਆਂ ਰੈਲੀਆਂ 'ਚ ਟਰਾਲੀਆਂ ਟਰੱਕ ਭਰ ਭਰ ਤੁਰ ਪਏ ਨੇ। ਆਪਦੀ ਸਿਹਤ ਦਾ ਖਿਆਲ, ਆਪਦੀ ਮਾਂ ਨੂੰ, ਬਜ਼ੁਰਗ ਨੂੰ ਇੱਥੇ ਲੈ ਕੇ ਆਓ। ਹਰ ਚੀਜ਼ ਫ੍ਰੀ ਦੇ ਰਹੇ ਹਾਂ ਜੀ, ਦਵਾਈ ਤੋਂ ਲੈ ਕੇ ਸਾਰੀ ਟੈਸਟਿੰਗ ਫ੍ਰੀ ਹੋ ਰਹੀ ਹੈ। ਪਰ ਮੇਰੀਆਂ ਬੇਨਤੀਆਂ ਜ਼ਰੂਰ ਪ੍ਰਵਾਨ ਕਰਿਓ, ਕੈਂਸਰ ਦਾ ਇਲਾਜ ਹੈ ਜੇ ਪਹਿਲੀ ਸਟੇਜ ਫੜ ਲਈਏ। ਪਹਿਲੀ ਸਟੇਜ 'ਚ ਕਿਵੇਂ ਫੜ ਲਈਏ? ਚੈੱਕਅਪ ਇਨ ਟਾਈਮ। ਤੇ ਗੁਰੂ ਸਾਹਿਬ ਤੁਹਾਡੇ ਅੰਗ ਸੰਗ ਹੋਣਗੇ, ਅਸੀਂ ਤੁਹਾਡੇ ਨਾਲ ਹਾਂ ਜੀ। ਸਾਡੇ ਪੇਕੇ ਆ ਪੰਜਾਬ, ਚਿੰਤਾ ਨਾ ਕਰੋ। ਇਹ ਤਾਂ ਸਾਰਾ ਇੰਡੀਆ ਚੈੱਕਅਪ ਕਰੀ ਜਾਂਦੇ ਆ, ਤਾਂ ਪੰਜਾਬ ਤਾਂ ਛੱਡਣਾ ਹੀ ਸੀ ਕੀ ਹੈ।
ਬਹੁਤ ਬਹੁਤ ਵੱਡੀ ਗੱਲ।
ਪੰਜਾਬ ਦੀ ਸਰਕਾਰ ਨਾਲ ਮੋਢੇ ਨਾਲ ਮੋਢਾ ਜੋੜ ਕੇ ਐਂਡ ਕੱਲਾ ਕੱਲਾ ਜ਼ਿਲ੍ਹਾ ਚੈੱਕਅਪ ਕਰ ਰਹੇ ਹਾਂ। ਫਿਰ ਅਸੀਂ ਪੁਲਿਸ ਨੂੰ ਚੈੱਕਅਪ ਕਰਨਾ ਡਿਸਟ੍ਰਿਕਟ ਵਾਈਜ਼ ਜੀ।
ਅੱਛਾ ਜੀ।
ਕੱਲੇ ਇੱਕ ਪੁਲਿਸ ਸਾਡੀ ਹੈ।
ਹਾਂ, ਆਪਣੀ ਬਿਲਕੁਲ ਸਹੀ।
ਕਿਹੜਾ ਯੂਪੀ ਬਿਹਾਰ, ਸਾਡੇ ਭੈਣ ਭਰਾ। ਉਹਨਾਂ ਦੇ ਪਰਿਵਾਰ, ਉਹਨਾਂ ਦੇ ਮਾਪੇ, ਵਾਈਫ, ਉਹ ਸਾਰੇ ਅਸੀਂ ਡਿਸਟ੍ਰਿਕਟ ਵਾਈਜ਼ ਚੈੱਕਅਪ ਕਰ
ਬਹੁਤ ਵਧੀਆ, ਬਹੁਤ ਵੱਡਾ ਉਦਮ ਹੈ ਜੀ।
ਬਹੁਤ ਧੰਨਵਾਦ ਜੀ, ਤੁਸੀਂ ਬਹੁਤ ਪਿਆਰ ਦਿੱਤਾ ਸਾਨੂੰ। Thanks Bhai.
Thank you. ਸਾਰੇ ਜਾਣੇ ਨੂੰ ਬੇਨਤੀ ਇੱਕ ਵਾਰੀ ਫੇਰ, ਜਿੱਥੇ ਵੀ ਕਿਤੇ ਕੈਂਪ ਲੱਗਦਾ ਹੈ, ਅਵੇਅਰ ਰਹੋ, ਜਾ ਕੇ ਚੈੱਕਅਪ ਜ਼ਰੂਰ ਕਰਵਾਓ।
Thank you ਜੀ, thank.
ਤੁਹਾਡੇ ਸਕੂਲ ਦੇ ਵਿੱਚ ਅੱਜ ਵਰਲਡ ਕੈਂਸਰ ਦੀ ਟੀਮ ਪਹੁੰਚੀ ਤੇ ਕੈਂਪ ਲੱਗ ਰਿਹਾ, ਬਿੰਨੂ ਢਿੱਲੋਂ ਵੀ ਪਹੁੰਚੇ ਨੇ, ਕੀ ਕਹੋਗੇ ਇਸ ਬਾਰੇ?
ਅਸੀਂ ਇਹ ਸਮਾਜ ਸੇਵਾ ਜਿਸ ਤਰ੍ਹਾਂ ਸਕੂਲ ਵੱਲੋਂ ਕਰ ਰਹੇ ਹਾਂ, ਇਸ ਤਰ੍ਹਾਂ ਹੀ ਅਸੀਂ ਕਹਿੰਦੇ ਹਾਂ ਹੈਲਥ ਵੱਲੋਂ ਵੀ ਜਾਗਰੂਕ ਹੋਣਾ ਚਾਹੀਦਾ। ਇਸੇ ਕਰਕੇ ਸਕੂਲ ਵੱਲੋਂ ਇਹ ਕੈਂਪ ਆਰਗੇਨਾਈਜ਼ ਕੀਤਾ ਗਿਆ ਸਰਵਿੱਤਕਾਰੀ ਵਿੱਦਿਆ ਮੰਦਰ ਵੱਲੋਂ, ਤਾਂ ਕਿ ਏਰੀਏ 'ਚ ਜੋ ਆਪਣੇ ਕੈਂਸਰ ਫੈਲ ਰਿਹਾ, ਲੋਕ ਇਸ ਪ੍ਰਤੀ ਜਾਗਰੂਕ ਨਹੀਂ ਹੈਗੇ ਤੇ ਇਸ ਲਈ ਅਸੀਂ ਇਹ ਕੈਂਪ ਆਰਗੇਨਾਈਜ਼ ਕਰ ਰਹੇ ਹਾਂ ਤਾਂ ਕਿ ਲੋਕ ਕੈਂਸਰ ਪ੍ਰਤੀ ਜਾਗਰੂਕ ਹੋਣ। ਕੈਂਸਰ ਜਿਹੜਾ ਹੈਗਾ, ਇਹ ਅਰਲੀ ਸਟੇਜ 'ਚ ਕਿਉਰੇਬਲ ਆ। ਕੈਂਸਰ ਨਾਮ ਆ ਬਿਮਾਰੀ ਆ, ਲੇਕਿਨ ਅਰਲੀ ਸਟੇਜ ਜੇ ਡਿਟੈਕਟ ਹੋ ਜੇ ਤਾਂ ਇਹ ਕਿਉਰੇਬਲ ਆ। ਇਸ ਕਰਕੇ ਅਸੀਂ ਇਸ ਏਰੀਏ ਦੇ ਆਲੇ ਦੁਆਲੇ 50 ਪਿੰਡਾਂ 'ਚ ਇਸ ਅਨਾਉਂਸਮੈਂਟ ਵੀ ਕਰਾਈ ਹੈ, ਸ਼ਹਿਰ 'ਚ ਵੀ ਅਨਾਉਂਸਮੈਂਟ ਕਰਵਾਈ ਹੈ, ਤਾਂ ਕਿ ਲੋਕ ਇਹਦਾ ਵੱਧ ਤੋਂ ਵੱਧ ਸੇਵਾ ਲਾਭ ਲੈ ਸਕਣ। ਅਸੀਂ ਅੱਗੇ ਨੂੰ ਵੀ ਇਹ ਕੈਂਪ ਆਰਗੇਨਾਈਜ਼ ਕਰਦੇ ਰਹਾਂਗੇ।
ਸਾਨੂੰ ਉਮੀਦ ਆ ਕਿ ਸਾਨੂੰ ਲੋਕ ਇਹ ਸਹਿਯੋਗ ਦੇਣਗੇ। ਪ੍ਰੈਸ ਦਾ ਵੀ ਸਾਡਾ ਬਹੁਤ ਵੱਡਾ ਸਹਿਯੋਗ ਆ। ਪ੍ਰੈਸ ਨੇ ਵੀ ਸਾਡੀ ਬਹੁਤ ਹੀ ਜ਼ਿਆਦਾ ਇਹ 15-20 ਦਿਨ ਚ ਐਡ ਕੀਤੀ ਆ। ਸਾਡੇ ਹੁਣ ਹੁਣੀ ਹੁਣੀ ਬੁਗਰੇ ਵੀ ਕੈਂਪ ਲੱਗਿਆ ਤੇ ਅੱਗੇ ਵੀ ਸਾਡੇ ਦੋ ਤਿੰਨ ਕੈਂਪ ਕੈਂਸਰ ਦੇ ਹੋਰ ਲੱਗ ਰਹੇ ਨੇ। ਸਕੂਲ ਵੱਲੋਂ ਵੱਧ ਤੋਂ ਵੱਧ ਇਹ ਪੇਰੈਂਟਸ ਨੂੰ ਵੀ ਜਾਗਰੂਕ ਕੀਤਾ ਗਿਆ ਕਿ ਜੇ ਕਿਸੇ ਨੂੰ ਵੀ ਕੋਈ ਪ੍ਰੋਬਲਮ ਲੱਗਦੀ ਆ ਤਾਂ ਉਹ ਆਪਣੇ ਜਲਦੀ ਚੈੱਕਅਪ ਕਰਾ ਕੇ ਇਲਾਜ ਕਰਾਉਣ। ਉਰੇ ਮੈਡੀਸਨਸ ਵੀ ਫ੍ਰੀ ਦਿੱਤੀਆਂ ਜਾ ਰਹੀਆਂ ਨੇ। ਵੱਡੇ ਵੱਡੇ ਟੈਸਟ ਜਿਵੇਂ ਮੈਮੋਗ੍ਰਾਫੀ ਆ, PSR test ਆ, ਉਹ ਸਾਰੇ ਫ੍ਰੀ ਕੀਤੇ ਜਾ ਰਹੇ ਨੇ। ਮੈਂ ਤਾਂ ਇਹੀ ਬੇਨਤੀ ਕਰੂੰਗਾ ਕਿ ਇਹ ਜਲਦੀ ਤੋਂ ਜਲਦੀ ਆਪਣਾ ਚੈੱਕਅਪ ਕਰਾ ਕੇ ਚੈੱਕਅਪ ਕਰਾਇਆ ਜਾਵੇ ਤਾਂ ਕਿ ਕੈਂਸਰ ਨੂੰ ਆਪਾਂ ਜੜ੍ਹੋਂ ਖਤਮ ਕਰ ਸਕੀਏ।
ਅੱਜ ਵਰਲਡ ਕੇਅਰ ਦੇ ਆਪਣਾ ਧੂਰੀ ਦੇ ਵਿੱਚ ਕੈਂਪ ਲੱਗਿਆ, ਕੀ ਕਹੋਗੇ ਇਸ ਮੌਕੇ? ਤੁਸੀਂ ਵੀ ਕੈਂਪ ਕਰਵਾ ਰਹੇ ਹੋ ਟੈਸਟ?
ਹਾਂਜੀ, ਅਸੀਂ ਮਤਲਬ ਸਾਰਿਆਂ ਨੂੰ ਇਹੀ ਕਹਿਣਾ ਚਾਹੁੰਦੇ ਹਾਂ ਵੀ ਅਵੇਅਰਨੈਸ ਬਹੁਤ ਜ਼ਰੂਰੀ ਹੈ। ਦੇਖੋ, ਸਰੀਰ ਤੋਂ ਉੱਪਰ ਕੁਝ ਵੀ ਨਹੀਂ ਹੁੰਦਾ ਤੇ ਅੱਜ ਕੈਂਸਰ ਕੇਅਰ ਆਰਗੇਨਾਈਜੇਸ਼ਨ ਦੇ ਚੇਅਰਮੈਨ ਸਾਹਿਬ ਵੱਲੋਂ ਇੱਥੇ ਕੈਂਪ ਆਰਗੇਨਾਈਜ਼ ਕਰਵਾਇਆ ਗਿਆ ਤੇ ਇੱਥੇ ਵੱਖ-ਵੱਖ ਕਿਸਮ ਦੇ ਟੈਸਟ ਹੋ ਰਹੇ ਆ। ਤੁਹਾਨੂੰ ਕੈਂਸਰ ਦੀ ਬਿਮਾਰੀ ਪ੍ਰਤੀ ਜਾਗਰੂਕ ਵੀ ਕੀਤਾ ਜਾ ਰਿਹਾ ਉਹਨਾਂ ਵੱਲੋਂ ਤੇ ਅਸੀਂ ਸਾਰਿਆਂ ਨੂੰ ਇਹੀ ਅਪੀਲ ਕਰਦੇ ਹਾਂ ਕਿ ਆਪਣੇ ਪੂਰਾ ਬਾਡੀ ਦਾ ਚੈੱਕਅਪ ਕਰਵਾਓ ਤਾਂ ਕਿ ਕੈਂਸਰ ਵਰਗੀ ਜਾਨਲੇਵਾ ਬਿਮਾਰੀ ਤੋਂ ਛੁਟਕਾਰਾ ਪਾਇਆ ਜਾ ਸਕੇ।
ਕੁਝ ਟੈਸਟ ਕਰਾਉਣ ਤੋਂ ਘਬਰਾਉਂਦੇ ਨੇ, ਉਹਨਾਂ ਨੂੰ ਕੀ ਕਹੋਗੇ?
ਦੇਖੋ, ਮੇਰਾ ਤਾਂ ਇਹੀ ਸੰਦੇਸ਼ ਹੈ ਜੀ ਸਾਰਿਆਂ ਵਾਸਤੇ ਵੀ ਆਪਾਂ ਨੂੰ ਸਾਰਿਆਂ ਨੂੰ ਆਪਣੇ ਸਰੀਰ ਦੇ ਪ੍ਰਤੀ ਜਾਗਰੂਕ ਰਹਿਣਾ ਚਾਹੀਦਾ ਹੈ। ਨਿਰੋਗੀ ਕਾਇਆ ਹੀ ਇੱਕ ਵਿਕਲਪ ਹੈ, ਨਹੀਂ ਤਾਂ ਬੰਦਾ ਦਵਾਈਆਂ ਲੈਂਦਾ ਰਹਿੰਦਾ ਸਾਰੀ ਉਮਰ।